ਹਰ ਰੋਜ਼ ਦੀ ਤਰ੍ਹਾਂ ਇੱਕ ਵਾਰ ਫਿਰ ਤੁਹਾਡੇ ਨਾਲ ਅੱਜ ਦੇ, ਜਾਣੀ ਕਿ ਛੱਬੀ ਦਸੰਬਰ ਦੋ ਹਜ਼ਾਰ ਤੇਈ ਦੇ ਜਿਹੜੇ ਬਾਸਮਤੀ ਦੇ ਭਾਅ ਨੇ ਉਹ ਸਾਂਝੇ ਕਰਾਂਗੇ। ਪਰ ਉਸ ਤੋਂ ਪਹਿਲਾਂ ਤੁਹਾਨੂੰ ਮੌਸਮ ਦੀ ਜਿਹੜੀ ਜਾਣਕਾਰੀ ਆ ਉਹ ਦੇ ਦਿੰਨੇ ਆ ਕਿ ਅਗਲੇ ਤਿੰਨ ਚਾਰ ਦਿਨਾਂ ਦੇ ਵਿੱਚ ਜਿਹੜਾ ਮੌਸਮ ਹੈ ਉਹ ਕਿਸ ਤਰ੍ਹਾਂ ਦਾ ਰਹਿਣ ਵਾਲਾ ਹੈ। ਸੋ ਮੌਸਮ ਵਿਭਾਗ ਦੇ ਜਿਹੜੇ ਚੰਡੀਗੜ੍ਹ ਕੇਂਦਰ ਨੇ ਆਉਣ ਵਾਲੇ ਤਿੰਨ ਚਾਰ ਦਿਨਾਂ ਲਈ ਸੰਘਣੀ ਧੁੰਦ ਦੀ ਚੇਤਾਵਨੀ ਦਿੱਤੀ ਹੈ, ਤੇ ਜਿਸ ਨੂੰ ਲੈ ਕੇ ਜੇਕਰ ਫਾਜ਼ਿਲਕਾ ਇਲਾਕੇ ਦੀ ਗੱਲ ਕਰੀਏ ਤਾਂ ਸਤਾਈ ਦਸੰਬਰ ਲਈ ਔਰੇਂਜ ਅਲਰਟ ਹੈ ਜਿਹੜਾ, ਤੇ ਉਸ ਤੋਂ ਅਗਲੇ ਤਿੰਨ ਚਾਰ ਦਿਨਾਂ ਦੇ ਲਈ, ਤਿੰਨ ਦਿਨਾਂ ਦੇ ਲਈ ਫਾਜ਼ਿਲਕਾ ਜ਼ਿਲ੍ਹੇ ਲਈ ਯੈਲੋ ਅਲਰਟ ਜਾਰੀ ਕੀਤਾ ਗਿਆ ਹੈ ਜੀ। ਤੇ ਜ਼ਿਲ੍ਹੇ ਦੇ ਲੋਕਾਂ ਨੂੰ ਸਾਵਧਾਨੀਆਂ ਰੱਖਣ ਦੀ ਅਪੀਲ ਕੀਤੀ ਗਈ ਹੈ ਕਿ ਉਹ ਵਾਹਨ ਨੇ ਜਿਹੜੇ ਉਹ ਆਪਦੇ ਹੌਲੀ ਰਫ਼ਤਾਰ ਨਾਲ ਚਲਾਉਣ ਤੇ ਧੁੰਦ ਦੇ ਵਿੱਚ ਵਾਹਨ ਚਲਾਉਂਦੇ ਸਮੇਂ ਫੋਗ ਲਾਈਟਾਂ ਜਗਾ ਕੇ ਰੱਖੀਆਂ ਜਾਣ। ਇਸੇ ਤਰ੍ਹਾਂ ਹੀ ਸੜਕ ਕਿਨਾਰੇ ਜੇਕਰ ਵਾਹਨ ਰੋਕਣਾ ਪਵੇ ਤਾਂ ਸੜਕਾਂ ਤੋਂ ਹੇਠਾਂ ਉਤਾਰ ਕੇ ਜਿਹੜਾ ਰੋਕਿਆ ਜਾਵੇ। ਤਾਂ ਮੌਸਮ ਹੈ ਜਿਹੜਾ ਤਿੰਨ ਚਾਰ ਦਿਨਾਂ ਦੇ ਲਈ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਸੰਘਣੀ ਧੁੰਦ ਦੀ ਚੇਤਾਵਨੀ ਆ ਉਹ ਜਾਰੀ ਕੀਤੀ ਗਈ ਆ। ਸੋ ਗੱਲ ਕਰ ਲੈਂਦੇ ਹਾਂ ਮੁਕਤਸਰ ਮੰਡੀ ਦੀ, ਜਿੱਥੇ ਅੱਜ ਗਿਆਰਾਂ ਇੱਕੀ ਦਾ ਭਾਅ ਜਿਹੜਾ ਰਿਹਾ ਜੀ ਉਹ ਅਠਤਾਲੀ ਸੌ ਵੀਹ ਰੁਪਏ ਪ੍ਰਤੀ ਕੁਆਂਟਲ ਰਿਹਾ, ਤੇ ਸਤਾਰਾਂ ਅਠਾਰਾਂ ਦਾ ਭਾਅ ਜਿਹੜਾ ਰਿਹਾ ਉਹ ਛਿਆਲੀ ਸੌ ਅੱਸੀ ਰੁਪਏ ਪ੍ਰਤੀ ਕੁਆਂਟਲ ਜਿਹੜਾ ਅੱਜ ਰਿਹਾ। ਇਸੇ ਤਰ੍ਹਾਂ ਹੀ ਜੇਕਰ ਪੀ ਬੀ ਵਨ ਦੀ ਗੱਲ ਕਰੀਏ ਤਾਂ ਇੱਥੇ ਪੰਤਾਲੀ ਸੌ ਰੁਪਏ ਪ੍ਰਤੀ ਕੁਆਂਟਲ ਰਿਹਾ, ਤੇ ਅਠਾਰਾਂ ਸੰਤਾਲੀ ਹੈ ਜਿਹੜਾ ਉਨਤਾਲੀ ਸੌ ਨੱਬੇ ਰੁਪਏ ਪ੍ਰਤੀ ਕੁਆਂਟਲ ਜਿਹੜਾ ਅੱਜ ਭਾਅ ਰਿਹਾ। ਨਾਲ ਹੀ ਕੋਟਕਪੂਰਾ ਮੰਡੀ ਦੀ ਗੱਲ ਕਰ ਲੈਂਦੇ ਹਾਂ, ਜਿੱਥੇ ਸਤਾਰਾਂ ਅਠਾਰਾਂ ਦਾ ਭਾਅ ਸੀ ਜਿਹੜਾ ਉਹ ਛਿਆਲੀ ਸੌ ਪੰਜਾਹ ਰੁਪਏ ਪ੍ਰਤੀ ਕੁਆਂਟਲ ਰਿਹਾ, ਤੇ ਚੌਦਾਂ ਸੌ ਇੱਕ ਦਾ ਭਾਅ ਜਿਹੜਾ ਪੰਤਾਲੀ ਸੌ ਰੁਪਏ ਪ੍ਰਤੀ ਕੁਆਂਟਲ ਜਿਹੜਾ ਰਿਹਾ। ਗਿਆਰਾਂ ਇੱਕੀ ਦੇ ਭਾਅ ਦੀ ਜੇਕਰ ਗੱਲ ਕਰੀਏ ਤਾਂ ਉਣੰਜਾ ਸੌ ਪੰਜਾਹ ਰੁਪਏ ਪ੍ਰਤੀ ਕੁਆਂਟਲ ਰਿਹਾ ਜੀ। ਅਠਾਰਾਂ ਪਚਾਸੀ ਦਾ ਭਾਅ ਇੱਥੇ ਸੰਤਾਲੀ ਸੌ ਰੁਪਏ ਪ੍ਰਤੀ ਕੁਆਂਟਲ ਰਿਹਾ, ਤੇ ਪੰਦਰਾਂ ਸੌ ਨੌ ਦਾ ਭਾਅ ਇਕਤਾਲੀ ਸੌ ਪੈਂਹਠ ਰੁਪਏ ਪ੍ਰਤੀ ਕੁਆਂਟਲ ਰਿਹਾ। ਇੱਥੇ ਤਰ੍ਹਾਂ ਹੀ ਅਠਾਰਾਂ ਸੰਤਾਲੀ ਦੇ ਜੇਕਰ ਗੱਲ ਕਰੀਏ ਭਾਅ ਦੀ ਤਾਂ ਉਨਤਾਲੀ ਸੌ ਪੱਚੀ ਰੁਪਏ, ਤੇ ਅਠਾਰਾਂ ਪਚਾਸੀ ਦਾ ਭਾਅ ਜਿਹੜਾ, ਅਠਾਰਾਂ ਛਿਆਸੀ ਦਾ ਭਾਅ ਚੁਤਾਲੀ ਸੌ ਰੁਪਏ ਪ੍ਰਤੀ ਕੁਆਂਟਲ ਜਿਹੜਾ ਅੱਜ ਰਿਹਾ ਜੀ। ਸੋ ਨਾਲ ਹੀ ਸਰਸਾ ਮੰਡੀ ਦੀ ਗੱਲ ਕਰ ਲੈਂਦੇ ਹਾਂ, ਜਿੱਥੇ ਚੌਦਾਂ ਸੌ ਇੱਕ ਦਾ ਭਾਅ ਸੰਤਾਲੀ ਸੌ ਗਿਆਰਾਂ, ਪੰਦਰਾਂ ਸੌ ਨੌ ਦਾ ਭਾਅ ਹੱਥ ਨਾਲ ਕਟਾਈ ਕੀਤੀ ਦਾ ਚਾਰ ਹਜ਼ਾਰ ਰੁਪਏ, ਤੇ ਅਠਾਰਾਂ ਸੰਤਾਲੀ ਦਾ ਭਾਅ ਅਠੱਤੀ ਸੌ ਰੁਪਏ ਪ੍ਰਤੀ ਕੁਆਂਟਲ ਰਿਹਾ, ਤੇ ਅਠਾਰਾਂ ਸਤਾਰਾਂ ਅਠਾਰਾਂ ਦਾ ਭਾਅ ਜਿਹੜਾ ਉਹ ਤਰਤਾਲੀ ਸੌ ਪਚਾਸੀ ਰੁਪਏ ਪ੍ਰਤੀ ਕੁਆਂਟਲ ਰਿਹਾ। ਇਸੇ ਤਰ੍ਹਾਂ ਹੀ ਰਤੀਆ ਮੰਡੀ ਦੇ ਵਿੱਚ ਚੌਦਾਂ ਸੌ ਇੱਕ ਵਿਕਿਆ ਜੀ ਸੰਤਾਲੀ ਸੌ ਰੁਪਏ ਪ੍ਰਤੀ ਕੁਆਂਟਲ, ਤੇ ਅਠਾਰਾਂ ਛਿਆਸੀ ਦਾ ਭਾਅ ਜਿਹੜਾ ਰਿਹਾ ਉਹ ਪੰਤਾਲੀ ਸੌ ਬਾਰਾਂ ਰੁਪਏ ਪ੍ਰਤੀ ਕੁਆਂਟਲ ਰਿਹਾ। ਟੋਹਾਣਾ ਮੰਡੀ ਦੇ ਵਿੱਚ ਸਤਾਰਾਂ ਅਠਾਰਾਂ ਦਾ ਭਾਅ ਜਿਹੜਾ ਚੁਤਾਲੀ ਸੌ ਅੱਸੀ ਰੁਪਏ ਪ੍ਰਤੀ ਕੁਆਂਟਲ, ਤੇ ਗਿਆਰਾਂ ਇੱਕੀ ਦਾ ਭਾਅ ਛਿਆਲੀ ਸੌ ਅੱਸੀ ਰੁਪਏ ਪ੍ਰਤੀ ਕੁਆਂਟਲ ਜਿਹੜਾ ਦਰਜ ਕੀਤਾ ਗਿਆ, ਇੱਥੇ ਵਿਕਿਆ। ਸੋ ਕੈਥਲ ਮੰਡੀ ਦੇ ਵਿੱਚ ਸਤਾਰਾਂ ਅਠਾਰਾਂ ਦਾ ਭਾਅ ਰਿਹਾ ਜੀ ਅੱਜ ਉਹ ਛਿਆਲੀ ਸੌ ਸੱਤਰ ਰੁਪਏ, ਤੇ ਨਰਵਾਣਾ ਦੇ ਵਿੱਚ ਸਤਾਰਾਂ ਅਠਾਰਾਂ ਵਿਕਿਆ ਛਿਆਲੀ ਸੌ ਅੱਸੀ ਰੁਪਏ ਪ੍ਰਤੀ ਕੁਆਂਟਲ। ਸੋ ਦੋਸਤੋ, ਇਹ ਸੀ ਅੱਜ ਦੇ ਕੁਝ ਖਾਸ ਮੰਡੀਆਂ ਦੇ ਜਿਹੜੇ ਭਾਅ ਬਾਸਮਤੀ ਦੇ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।